ਹੈ ਬੋਲੇ।
ਹਾਂਜੀ ਹਾਂਜੀ।
ਕੱਲ ਤੂੰ ਬਣਾਉਣ ਲੱਗਿਆ ਸੀ ਨੱਕੇ।
ਹਾਂਜੀ ਹਾਂਜੀ।
ਚੱਲ ਪਹਿਲੀ ਗਲਤੀ ਸੀ ਤੇਥੋਂ ਹੋ ਗਈ।
ਹਾਂਜੀ।
ਹੈਨਾ?
ਹਾਂਜੀ।
ਚੱਲ ਤੈਨੂੰ ਮਾਫ ਵੀ ਕਰਤਾ, ਆਪਾਂ ਤੇਰੀ ਵੀਡੀਓ ਵੀ ਪਾਈ ਆ।
ਹਾਂਜੀ।
ਅੱਜ ਹੁਣ ਤੂੰ ਐਂ ਦੱਸ ਵੀ ਆ ਖੇਲ ਬਣਾਉਣਾ।
ਹਾਂਜੀ।
ਚਾਰੇ ਪਾਸੇ ਮਾਰ ਦੇ ਵੀ, ਇਹਦਾ ਪਾਣੀ ਕਿੱਥੋਂ ਕੱਢੇਗਾ?
ਪਾਣੀ ਤਾਂ ਜੀ ਮੋਗਾ ਰੱਖਾਂਗੇ ਤਾਂ ਜੀ।
ਥੱਲੇ ਥੱਲੇ।
ਓ ਹੋ ਹੋ, ਉਹ ਤਾਂ ਯਾਰ ਬਾਈ ਧਿਆਨ ਚ ਨਹੀਂ ਯਾਰ ਆਈ ਗੱਲ ਉਹ ਤਾਂ ਯਾਰ।
ਆਹ ਦੇਖਿਓ, ਮੈਂ ਤੈਨੂੰ ਐਂ ਦਿਖਾਉਣਾ ਤੇ ਆ ਦੇਖ ਹੁਣ।
ਯਾਰ ਪਾਣੀ ਨਿਕਲਦਾ ਜੀ ਨਾਲੇ ਤਾਂ ਤੁਸੀਂ ਸਰਦਾਰ ਸਾਹਿਬ ਕਿਹਾ ਜੀ ਵੀ ਪਾਣੀ ਦਾ ਕਿਸੇ ਪਾਸੇ ਤੋਂ।
ਪਾਣੀ ਤਾਂ ਹੁਣ ਮੇਰੀ ਗੱਲ ਹੁਣ ਜਿਹੜਾ ਇੱਥੋਂ ਖੇਲ ਭਰਾਂਗੇ ਉਹ ਤਾਂ ਉੱਤੋਂ ਦੀ ਲੰਘੂ, ਜਿਹੜੀ ਥੱਲੇ ਨਹੀਂ ਖੱਡ ਰੱਖਦੇ ਹੁੰਦੇ।
ਬਾਈ ਜੀ ਬਾਈ ਜੀ
ਲੈ ਤੂੰ ਦਿਖਾ ਨਾ ਮੈਂ ਲੈ ਸਾਰਿਆਂ ਨੂੰ ਲੈ ਐਲਾ ਕਹਿੰਦਾ ਪਤਾ ਨਹੀਂ ਕਿੱਥੋਂ ਲੈ ਕੋਈ ਕਿਤੇ ਵੀ ਇੱਕ ਵੀ ਪਤੰਦਰਾ ਖੇਲ ਦਾ ਪਾਣੀ ਕਿੱਥੋਂ ਕੱਢਣ ਜੇ ਸਾਨੂੰ ਧੋਣੀ ਪੈ ਜੇ। ਲੈ ਇੱਧਰ ਬੈਂਡ ਆ ਗਿਆ, ਦੇਖ ਲਈ ਸਾਰਿਆਂ ਨੇ ਨਾ। ਹੁਣ ਤੂੰ ਇਹਦਾ ਹੱਲ ਦੱਸ।
ਬਾਈ ਜੀ ਬਾਈ ਜੀ ਦੇਖੋ ਜੀ, ਮੇਰੀ ਗੱਲ ਸੁਣੋ ਜੀ, ਤੁਸੀਂ ਆਪਣੇ ਨਾਲ ਇਹ ਕਹਿਆ ਵੀ ਸਾਡਾ ਸੀਮੈਂਟ ਤੇਜ਼ ਲਾਓ ਜੀ, ਕਿਸੇ ਪਾਸੇ ਗਲੀ ਨਾ ਜੀ ਛੱਡਿਓ।
ਹਾਂ, ਓਏ ਉਵੇਂ ਗਲੀ ਨਹੀਂ ਰੱਖੇ।
ਉਹ ਬਾਈ ਤੁਸੀਂ ਉਦੋਂ ਰੋਟੀ ਲੈਣ ਗਏ ਬਾਈ, ਠੀਕ ਹੈ ਜੀ। ਹੁਣ ਸਾਨੂੰ ਤਾਂ ਇਹ ਹੋ ਗਿਆ ਵੀ ਬਾਈ ਆ ਕੇ ਕਹੂਗਾ ਵੀ ਤੂੰ ਤਾਂ ਗਲੀਆਂ ਸਾ
ਓਏ ਉਵੇਂ ਨਹੀਂ ਓਏ ਹੋ ਹੁਣ ਆਹ ਦੇ ਸਾਹਮਣੇ ਆ ਆਪਣਾ ਬੈਂਡ ਆ, ਇੱਧਰ ਆ ਦੇਖ, ਆ ਬੈਂਡ ਆ ਨਾ, ਪਾਣੀ ਸਿੱਧਾ ਡਿੱਗੂ।
ਇਹ ਤਾਂ
ਜੇ ਖੇਲ ਧੋਣੀ ਪੈ ਜਾ ਪਾਣੀ ਕਿੱਥੋਂ ਕੱਢੇਗਾ?
ਮੈਨੂੰ ਬਾਈ ਜੀ ਤੁਸੀਂ ਇਹ ਕਿਹਾਗਾ ਵੀ ਇਹਦੇ ਵਿੱਚ ਗਲੀ ਨਹੀਂ ਛੱਡਣੀ, ਮੈਂ ਕਰਸੰਡਾ ਲਾ ਕੇ ਚਨਿਆਈ ਲਾ ਰਿਹਾ ਜੀ, ਟੈਂਕ ਵਾਂਗੂ ਤਿਆਰ ਹੋ ਰਹੀ ਆ ਜੀ।
ਲੈ ਜ਼ੋਰ ਦਾ ਓਏ ਉਹ ਉਹ ਤਾਂ ਤੇਰੀ ਪ੍ਰੇਮੀ ਤੂੰ ਗੱਲ ਦੱਸ, ਤੂੰ ਆਪ ਸਹੀ ਨੂੰ ਸਹੀ ਕਹੀਂ।
ਤਾਂ ਦੱਸੋ ਨਾ ਜੀ।
ਹੁਣ ਮੈਂ ਚਾਹ ਲੈ ਕੇ ਆਊਂ, ਤੂੰ ਮੈਨੂੰ ਐ ਦੱਸ ਵੀ ਇਹਦਾ ਪਾਣੀ ਕਿੱਥੋਂ ਕੱਢੋਗੇ? ਪਾਣੀ ਉੱਪਰਲਾ ਤੂੰ ਪਾਈਪ ਰੱਖਣੇਗਾ ਉੱਥੇ, ਤੇਰੀ ਗੱਲ ਮੰਨ ਲਈ।
ਬਾਈ ਜੀ ਤੁਸੀਂ ਕੱਲ ਵੀ ਉਸ ਟਾਈਮ ਰੋਟੀ ਲੈਣ ਗਏ ਵੇ ਸੀ, ਤੁਸੀਂ ਕਿਹਾ ਵੀ ਹੌਦੀਆਂ ਬਣਾ ਦੇ।
ਨਾ ਹੌਦੀਆਂ
ਤੁਸੀਂ ਇਹ ਥੋੜੋ ਕਿਹਾ ਸੀਗਾ ਵੀ ਢੱਕਣ ਫਿੱਟ ਕਰੋ ਜੀ।
ਹੂੰ
ਤੁਸੀਂ ਕਿਹਾ ਵੀ ਹੌਦੀ ਬਣਾਓ, ਆਪਾਂ ਨੇ ਹੌਦੀ ਬਣਾਤੀ ਭਰਾ ਜੀ।
ਨਹੀਂ, ਹੌਦੀ ਤਾਂ ਤੂੰ ਬਣਾਤੀ ਨੱਕੇ ਵਾਲੀ, ਆਪਾਂ ਕੱਲ ਵੀਡੀਓ ਪਾਈ ਆ, ਸਾਰਿਆਂ ਨੇ ਦੇਖੀ ਆ ਵੀ ਭੁੱਲ ਗਏ, ਚੱਲ ਕੋਈ ਗੱਲ ਨਹੀਂ ਗਲਤੀ।
ਉਹਦਾ ਫਿਰ ਬਾਅਦ ਹਾਂ ਜੀ। ਹਾਂਜੀ ਹਾਂਜੀ
ਹੁਣ ਮੈਨੂੰ ਐਂ ਤਾਂ ਦੱਸ ਵੀ ਆਹ ਬੈਂਡ ਆ ਦੇਖੋ, ਤੇ ਆਹ ਮੂਹਰੇ ਕੰਧ ਆ, ਸਾਹਮਣੇ ਕੰਧ ਜੇ ਆਪਾਂ ਸਾ- ਸਾਰੇ ਆਮ ਰੱਖਦੇ ਆ, ਤੇ ਇਹਦੇ ਵਿੱਚ ਇੱਕ ਵੀ ਗਲੀ ਕੱਢੀ ਲੈ ਪਤੰਦਰਾ ਸਰਾਖ ਤਾਂ ਸਾਡੇ ਤਾਂ ਪਾਣੀ ਕਿੱਥੋਂ ਕੱਢੇਗਾ?
ਉਹ ਯਾਰ ਬਾਈ ਅਸੀਂ ਤਾਂ ਤੁਹਾਡੇ ਸ਼ਬਦਾਂ ਤੇ ਰਹਿ ਗਏ, ਤੁਸੀਂ ਕਿਹਾ ਨਾ ਵੀ ਇਹਦੇ ਵਿੱਚ ਗਲੀ ਨਾ ਰਹੇ।
ਨਹੀਂ ਹੁਣ ਫਿਰ ਭੰਨ ਤੋੜ ਕਰੀ ਜਾਇਆ ਕਰੋਗੇ?
ਨਾ ਨਾ ਜੀ, ਭੰਨ ਤੋੜ ਕਿਉਂ ਕਰਾਂਗੇ ਜੀ, ਆਪਣੇ
ਟਰੈਲ ਲਿਆਵਾਂਗੇ ਟਰੈਲ।
ਹਾਂ ਔਲੂ ਦੇਖ, ਔਲੂ ਤਿਆਰ ਹੈ ਨਾ,
ਕੋਲੇ ਪੈਸੇ ਦ-
ਹੂੰ
ਹਾਂਜੀ
ਕੰਧਾਂ ਕੱਢ ਲਈਆਂ ਨਾ।
ਹੂੰ
ਮੈਂ ਬੋਲਿਆ ਤਾਂ ਨਹੀਂ ਆ ਕੇ। ਹੁਣ ਮੈਂ ਜਦੋਂ ਦੇਖਿਆ, ਮੈਂ ਕਿਹਾ ਭੋਲੇ ਪਾਣੀ, ਕਹਿੰਦਾ ਪਾਣੀ ਬਾਈ ਪੈਪ ਆਪਾਂ ਲਾਵਾਂਗੇ ਉੱਪਰ ਉੱਥੇ।
ਹੂੰ
ਹਾਂ, ਤਾਂ
ਮੈਂ ਕਿਹਾ ਠੀਕ ਆ। ਮੈਂ ਕਿਹਾ ਜਦੋਂ ਧੋਣਾ ਹੋਇਆ, ਕਹਿੰਦਾ ਯਾਰ ਆ ਤਾਂ ਮੇਰੇ ਖਿਆਲ ਚ ਨਹੀਂ।
ਹੂੰ।
ਹੁਣ ਤੂੰ ਐਂ ਦੱਸ ਧੋਊਗਾ ਕਿੱਥੋਂ ਉਹ?
ਟਰੈਲ ਨਹੀਂ ਚੜ੍ਹਦਾ ਟਰੈਲ ਨਾਲ।
ਡਰਿੱਲ ਨਾਲ ਯਾਰ ਉਹ ਤਾਂ ਬਾਅਦ ਦੀਆਂ ਗੱਲਾਂ ਹੋ ਗਈਆਂ। ਆਹ ਟੋਟਾ ਲਾਵੇਂਗਾ?
ਬਾਈ ਜੀ ਤਹਾਂ ਲਾਉਣ ਵਾਸਤੇ ਆਹ ਪਾਈਪ ਤੁਸੀਂ ਰੱਖਿਆ ਵੀ ਕੱਲਾ ਆਹ ਪਾਈਪ ਦੀ ਗਲੀ ਛੱਡਣੀ ਆ, ਬਾਕੀ ਕੋਈ ਸੁਰਾਖ ਨਾ ਜੀ।
ਇਹ ਤਾਂ ਓਏ ਉਹ ਮੈਂ ਸਰਾਖ ਨਹੀਂ ਕਿਹਾ ਯਾਰ।
ਅਸੀਂ ਤਾਂ ਜੀ ਤੁਹਾਡੇ ਸ਼ਬਦਾਂ ਤੇ ਰਹਿ ਗਏ, ਤੁਸੀਂ ਉਦੋਂ ਰੋਟੀ ਲੈਣ ਗਏ ਵੇ ਸੀਗੇ ਜੀ।
ਨਹੀਂ, ਇੱਟ ਫੜਾ, ਉਹ ਮੈਂ ਸਰਾਖ ਨਹੀਂ ਭੁੱਲੇ।
ਹੁਣ ਸਾਨੂੰ ਕੀ
ਆ ਤੈਨੂੰ ਮੈਂ ਟੋਟਾ ਫੜਾਇਆ ਵੀ ਉੱਤੇ ਢੱਕਣ ਚੜਦਾ ਕਰ ਦਾਂਗੇ ਮੂਹਰੇ ਮੂੰਹ ਤੇ ਵੀ ਉੱਥੇ ਪੈਪ ਹੀ ਲਾ ਦਾਂਗੇ, ਠੀਕ ਆ, ਪਰ ਉੱਥੇ ਸੁਰਾਖ ਤਾਂ ਛੱਡ ਦੇ।
ਬਾਈ ਜੀ ਅਸੀਂ ਤਾਂ ਤੁਹਾਡੇ ਸ਼ਬਦਾਂ ਤੇ ਰਹਿ ਗਏ ਨਾ।
ਪ੍ਰੇਮੀ ਦੱਸ ਗਲਤੀ ਹੈਗੀ ਕਿ ਨਹੀਂ?
ਨਹੀਂ ਗਲਤੀ ਬਾਈ ਜੀ ਹੁਣ ਅਸੀਂ ਹਾਂ
ਉਹ ਕਹਿੰਦੇ ਲਾਉਣ ਨੂੰ।
ਓਏ ਉਹ ਤਾਂ ਉੱਪਰ ਲਾਉਣਾ ਯਾਰ, ਉਹ ਤਾਂ ਮੈਂ ਤੇਰੀ ਛੋਟੀ ਗੱਲ ਨਾਲ ਸਹਿਮਤ ਹਾਂ, ਉਹ ਤੁਸੀਂ ਪਾਣੀ ਨਿਕਲਣ ਨੂੰ ਲਾਉਣਾਗਾ, ਠੀਕ ਆ, ਪਰ ਜਿਹੜਾ ਥੱਲੇ ਖੇਲ ਧੋਣੀ ਪੈ ਜੇ ਇਹਦੇ ਵਿੱਚ ਜਲਬ ਲੱਗੂ, ਉਹ ਕਿੱਥੋਂ ਕਰੂੰਗਾ
ਸਾਡਾ ਹਾਂ
ਚੱਲ ਚੱਲ ਲਾ ਦਾਂਗੇ
ਸਾਹਿਬ, ਉਹ ਦੱਸੋ।
ਬਾਈ ਅਸੀਂ ਤਾਂ ਡਰਦੇ ਮਾਰੇ ਦੇਖੋ ਜੀ ਦੋ ਇੱਕ ਦਾ ਸੀਮੈਂਟ ਲੱਗ ਰਿਹਾ ਹੈਗਾ, ਤੁਸੀਂ ਕਿਹਾ ਵੀ ਕੋਈ ਗਲੀ ਨਹੀਂ ਛੱਡਣੀ ਹੈ ਨਾ ਭਰਾ।
ਨਾ ਦਰ ਫਿਟੇ ਮੂੰਹ। ਨਹੀਂ, ਜਿਹੜੀ ਜੇ- ਜਿਹੜੀ ਗੱਲ ਆ, ਜਿਹੜੀ ਗਲਤੀ ਮੰਨਣ ਦੀ ਬਜਾਏ ਹੁਣ ਤੁਸੀਂ ਐ ਐਂ ਕਹਿਣਾ ਵੀ ਅਸੀਂ ਪੈਪ ਰੱਖਿਆ।
ਨਹੀਂ ਨਹੀਂ, ਉਹ ਤਾਂ ਫਿਰ ਅਸੀਂ ਹੁਣ ਤੁਹਾਡੇ ਸ਼ਬਦਾਂ ਤੇ ਕਹੇ ਨਾ ਤੁਸੀਂ ਸਾਨੂੰ ਕਿਹਾ।
ਮੈਂ ਨਹੀਂ, ਮੈਂ ਇਹ ਗੱਲ ਕਹੀ ਹੈ ਵੀ ਆਪਾਂ ਸੀਮੈਂਟ ਵਧੀਆ ਲਾਉਣਾ, ਵੀ ਖੇਲ ਵਧੀਆ ਬਣਾਉਣੀ ਆ, ਠੀਕ ਆ।
ਹਾਂ ਹਾਂ ਐਂ ਵੀ ਕਿਹਾ ਵੀ ਕੋਈ।
ਤੁਹਾਨੂੰ ਇਹ ਗੱਲ ਕਹਿ ਕੇ ਮੇਰੀ ਖੜ ਜਾ, ਨਹੀਂ ਨਹੀਂ, ਮੈਂ ਤੁਹਾਨੂੰ ਇਹ ਗੱਲ ਕਹੀ ਆ ਵੀ ਉੱਥੇ ਸਾਹਮਣੇ ਪਾਈਪ ਲਾ ਦੀ, ਕਹਿੰਦਾ ਠੀਕ ਆ। ਤੈਨੂੰ ਮੈਂ ਢੱਕਣ ਵੀ ਲਿਆ ਕੇ ਦਿੱਤਾ ਵੀ ਢੱਕਣ ਚੜ੍ਹਦਾ ਕਰਨਾ, ਠੀਕ ਆ, ਵੀ ਜਦੋਂ ਪਾਣੀ ਨਿਕਲੂ ਜਿਹੜਾ ਖੇਲ ਚੋਂ।
ਹਾਂ ਜੀ ਹਾਂ ਜੀ, ਉਹ ਵੀ ਲਾਵਾਂਗੇ।
ਪਰ ਮੈਂ ਐ ਤਾਂ ਨਹੀਂ ਕਿਹਾ ਸੀ ਵੀ ਥੱਲੇ ਗਲੀ ਵੀ ਨਾ ਛੱਡਿਓ ਇਹਦੇ, ਧੋਣ ਨੂੰ ਧੋਵਾਂਗੇ ਕਿਵੇਂ, ਇਹ ਦੱਸੋ।
ਹਾਂ ਜੀ। ਯਾਰ ਬਾਈ, ਅਸੀਂ ਤਾਂ ਸੋਤੋਂ ਡਰਦੇ ਮਾਰੇ ਨੇ ਸੁਰਾਖ ਰੱਖਿਆ ਜੀ।
ਲੈ ਮੈਂ ਹੁਣ ਫੇਰ ਵੀ ਦਿਖਾ ਨਾ ਲਗਾ, ਪਰੇ ਹਟੀ ਤਾਂ ਫੇਰ ਦਿਖਾ ਨਾ। ਲੈ ਆਹ ਬੈਂਡ ਆ, ਹੁਣ ਦੇਖ ਲਓ, ਤੇ ਆਹ ਸਾਹਮਣੇ ਔਲੂ ਦੀ ਸਾਹਮਣੇ ਹੀ ਕੰਧ ਆ, ਲਓ ਚਾਰੇ ਪਾਸੇ ਬੰਦ ਕਰਤਾ। ਲੈ ਕੋਈ ਗਲੀ ਦਾ ਪਤੰਦਰਾ ਸਾਡੇ ਚ ਪਾਣੀ ਕੱਢਾਂਗੇ ਕਿੱਥੋਂ ਦੀ? ਚੱਲ ਠੀਕ
ਹੁਣ ਸਾਨੂੰ ਤਾਂ ਹੁਣ ਕੀ ਪਤਾ ਜੀ, ਆਪਾਂ ਨੂੰ ਇਹਨੇ ਭਰਾ ਇਹੀ ਕਿਹਾ ਨਾ ਵੀ ਕੋਈ ਗਲੀ ਨਹੀਂ ਰਹਿਣੀ ਚਾਹੀਦੀ।
ਬਈ, ਉਵੇਂ ਗਲੀ ਥੋੜੋ ਕਿਹਾ ਜੀ ਯਾਰ। ਚੱਲ ਠੀਕ ਆ, ਧੰਨਵਾਦ।